ਪਰਮਿੰਦਰ ਸਿੰਘ Dhindsa ਦਾ ਬਿਆਨ ਕਾਫੀ ਚਰਚਾ ਦੇ ਵਿੱਚ ਹੈ। ਉਹ ਕਹਿੰਦੇ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਹੀਂ ਜਾਵਾਂਗੇ।
ਪਤੰਗ ਦੀ ਡੋਰ ਉਲਝਾ ਦਿਓ, ਸਾਰੀ ਉਮਰ ਸਿਰਾ ਲੱਭਦੇ ਹੀ ਮਰ ਜਾਣਾ। ਇਹ ਚੀਜ਼ ਕੁਝ ਪਲੇਟਫਾਰਮਾਂ ਤੋਂ ਆਈ, ਕੁਝ ਹੁੰਦੀ ਹੈ, ਕੁਝ ਜਾਣ ਕੇ ਪਰੋਸੀ ਜਾਂਦੀ ਹੈ। ਪਹਿਲਾਂ ਮੈਨੂੰ ਐਂ ਦੱਸੋ, 2017 ਦੇ ਵਿੱਚ ਇਹ ਸੋਹਣ ਸਿੰਘ ਠੰਡਲ ਹੋਇਆ, ਇਸੇ ਤਰ੍ਹਾਂ ਅਨਿਲ ਜੋਸ਼ੀ ਹੋਇਆ, ਤੇ ਜਿਹੜੇ ਹੋਰ ਵਾਪਸ ਗਏ ਨੇ ਸਿਕੰਦਰ ਸਿੰਘ ਮਲੂਕਾ, ਇਹ ਸਾਰੇ ਨਾਲ ਸੀ, ਉਦੋਂ 15 ਹੀ ਆਏ ਸੀ ਨਾ। ਤੇ 2022 ਚ ਵੀ ਇਹ ਸਾਰੇ ਇਕੱਠੇ ਸੀ, ਜਦੋਂ ਸੀਟਾਂ 3 ਰਹਿ ਗਈਆਂ ਤੇ ਇਕੱਠੇ ਹੋ ਕੇ ਜੇ ਇਹ 3 ਤੇ ਹੀ ਆਏ ਨੇ, ਹੁਣ ਇਹ ਵਾਪਸ ਆਉਣ ਦੇ ਨਾਲ ਕਿਹੜਾ ਪਹਾੜ ਡਿੱਗਿਆ ਗਿਆ? ਅਸੀਂ ਮਾਂਝੇ ਕਿਉਂ ਗਏ? Akali Dal ਦਾ ਵੋਟ ਬੈਂਕ ਹੁੰਦਾ ਸੀ ਸਿੱਖ, ਤੇ ਦੂਜਾ ਵੋਟ ਬੈਂਕ ਹੁੰਦਾ ਸੀ ਕਿਸਾਨ। ਤਿੰਨ ਖੇਤੀ ਕਾਨੂੰਨਾਂ ਤੋਂ ਬਾਅਦ ਸਭ ਤੋਂ ਵੱਧ ਕਿਸਾਨਾਂ ਨੇ ਦੂਰੀਆਂ ਬਣਾਈਆਂ, ਤੇ ਦੂਜਾ ਜਿਹੜਾ ਸਿੱਖ ਧਰਮ ਦਾ ਸਿਸਟਮ ਸੀ ਉਹਨੂੰ ਇਹ ਨਿਭਾ ਨਾ ਸਕੇ। ਇਹਨਾਂ ਦੇ ਰਾਜ ਦੇ ਵਿੱਚ ਕਥਿਤ ਰੂਪ ਦੇ ਵਿੱਚ ਬੇਅਦਬੀਆਂ ਹੋਈਆਂ।
ਸੁਖਦੇਵ ਸਿੰਘ Dhindsa ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦੀਆਂ ਅੰਤਿਮ ਰਸਮਾਂ ਤੱਕ ਨਿਭਾ ਦਿੱਤੀਆਂ ਗਈਆਂ ਨੇ ਤੇ ਸਿਆਸਤ ਦੇ ਵਿੱਚ ਵੱਡਾ ਨਾਮ ਸੀਗਾ ਸੁਖਦੇਵ ਸਿੰਘ Dhindsa ਹੋਰਾਂ ਦਾ। ਤੇ ਦੂਜੇ ਪਾਸੇ ਹੁਣ ਉਹਨਾਂ ਦੀ ਹੀ ਅਗਲੀ ਪੀੜ੍ਹੀ ਕਹਿ ਲਓ, ਸਿਆਸਤ ਦੇ ਵਿੱਚ ਦੂਜਾ ਨਾਮ ਹੈ ਪਰਮਿੰਦਰ ਸਿੰਘ Dhindsa ਦਾ, ਜੋ ਸਾਬਕਾ ਵਿੱਤ ਮੰਤਰੀ ਵੀ ਨੇ, ਅਕਾਲੀ ਦਲ ਦੀ ਸਰਕਾਰ ਵੇਲੇ ਕਾਫੀ ਸਰਗਰਮ ਸੀਗੇ। ਪਿੱਛੇ ਜੇ ਜਦੋਂ ਆਪਸ ਦੇ ਵਿੱਚ ਨਾਰਾਜ਼ਗੀਆਂ ਹੁੰਦੀਆਂ ਨੇ, ਦੋ ਧੜੇ ਬਣਦੇ ਨੇ, ਤਾਂ ਪਰਮਿੰਦਰ ਸਿੰਘ Dhindsa ਹੋਰੀਂ ਵੀ ਅੱਡ ਹੋ ਗਏ ਸੀ। ਫਿਰ ਥੋੜ੍ਹੇ ਬਹੁਤੇ ਆਪਸ ਦੇ ਵਿੱਚ ਰਲੇਵੇਂ ਵੀ ਹੁੰਦੇ ਨਜ਼ਰ ਆਏ, ਕਾਫੀ ਕੁਝ ਵਾਪਰਦਾ ਨਜ਼ਰ ਆਇਆ। ਤੇ ਹੁਣ ਪਰਮਿੰਦਰ ਸਿੰਘ Dhindsa ਦਾ ਬਿਆਨ ਕਾਫੀ ਚਰਚਾ ਦੇ ਵਿੱਚ ਹੈ। ਉਹ ਕਹਿੰਦੇ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਹੀਂ ਜਾਵਾਂਗੇ। ਜੇਕਰ ਕੋਈ ਪ੍ਰਧਾਨਗੀ ਦੇ ਉੱਤੇ ਫੈਸਲਾ ਹੁੰਦਾ ਹੈ ਤਾਂ ਬਾਅਦ ਦੀ ਗੱਲ ਆ, ਪਰ ਫਿਲਹਾਲ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਤਾਂ ਨਹੀਂ ਜਾਣਾ ਜੀ।
ਆ ਪਿਛਲੇ ਦਿਨਾਂ ਦੇ ਵਿੱਚ ਜਦੋਂ ਤਿੰਨ ਚਾਰ ਆਗੂ ਇਹਨਾਂ ਦੇ ਵਾਪਸ ਆਏ ਨੇ, ਇਹ ਚੱਲ ਪਿਆ ਕਿ ਗੱਲ ਛੱਡ ਦਿਓ, ਹੋਰ ਕੁਝ ਨਹੀਂ ਹੈਗਾ। ਉਹ ਕਹਿੰਦਾ ਐਸਾ ਗਾਸ ਘਸੋੜੋ, ਨਾ ਗਧੇ ਖਾਏ ਨਾ ਘੋੜੋ, ਤੱਥ ਛੱਡ ਦਿਓ, ਆਪੇ ਲੱਭੀ ਜਾਣਗੇ ਲੋਕ। ਪਤੰਗ ਦੀ ਡੋਰ ਉਲਝਾ ਦਿਓ, ਸਾਰੀ ਉਮਰ ਸਿਰਾ ਲੱਭਦੇ ਹੀ ਮਰ ਜਾਣਾ। ਇਹ ਚੀਜ਼ ਕੁਝ ਪਲੇਟਫਾਰਮਾਂ ਤੋਂ ਆਈ, ਕੁਝ ਹੁੰਦੀ ਹੈ, ਕੁਝ ਜਾਣ ਕੇ ਪਰੋਸੀ ਜਾਂਦੀ ਹੈ। ਇਹਦਾ ਆਪਾਂ ਰਿਐਕਸ਼ਨ ਦੇਖਦੇ ਹਾਂ ਕੀ ਹੁੰਦਾ। ਇੱਥੇ ਕਈ ਚੈਨਲ ਇਹੋ ਜਿਹੇ ਨੇ ਜਿਹੜੇ ਬੜਾ ਜ਼ੋਰ ਦਿੰਦੇ ਨੇ ਉਹਨਾਂ ਗੱਲਾਂ ਤੇ। ਹੋ ਸਕਦਾ ਉਹਨਾਂ ਦੀ ਕਿਸੇ ਆਗੂ ਨਾਲ ਜ਼ਿਆਦਾ ਨੇੜਤਾ ਹੋਵੇ, ਉਹਦੀ ਯਾਰੀ ਪੁਗਾਉਂਦੇ ਹੋਣ, ਮਰਜ਼ੀ ਆ ਉਹਨਾਂ ਦੀ। ਹਰ ਬੰਦੇ ਨੂੰ ਅਧਿਕਾਰ ਆ, ਹਰ ਬੰਦਾ ਆਪਣੀ ਗੱਲ ਕਹਿ ਸਕਦਾ ਹੈ। ਇਹ ਨਹੀਂ ਹੈ ਕਿ ਤੁਸੀਂ ਕਿਸੇ ਨੂੰ ਰੋਕ ਸਕੋ ਕਿ ਤੂੰ ਆਹ ਕਿਉਂ ਕਹਿੰਦਾ। ਤਾਂ ਪਿਛਲੇ ਦਿਨਾਂ ਦੇ ਵਿੱਚ ਕਹਿਤਾ ਕਿ ਇਹ ਵਾਪਸ ਆਉਣਗੇ। ਪਹਿਲਾਂ ਮੈਨੂੰ ਐਂ ਦੱਸੋ, 2017 ਦੇ ਵਿੱਚ ਇਹ ਸੋਹਣ ਸਿੰਘ ਠੰਡਲ ਹੋਇਆ, ਇਸੇ ਤਰ੍ਹਾਂ ਅਨਿਲ ਜੋਸ਼ੀ ਹੋਇਆ ਤੇ ਜਿਹੜੇ ਹੋਰ ਵਾਪਸ ਗਏ ਨੇ, ਸਿਕੰਦਰ ਸਿੰਘ ਮਲੂਕਾ, ਇਹ ਸਾਰੇ ਨਾਲ ਸੀ, ਉਦੋਂ 15 ਹੀ ਆਏ ਸੀ ਨਾ। ਤੇ 2022 ਚ ਵੀ ਇਹ ਸਾਰੇ ਇਕੱਠੇ ਸੀ, ਜਦੋਂ ਸੀਟਾਂ 3 ਰਹਿ ਗਈਆਂ। ਹੁਣ ਤਾਂ ਇਕੱਲੀ ਬੀਬੀ ਗਨੀਵ ਕੌਰ ਹੀ ਹੈ ਨਾ ਕੋਲੇ, 1.25 ਲੱਖ ਖਾਲਸਾ, ਬਾਕੀ ਤਾਂ ਕੋਈ ਨਹੀਂ। ਤੇ ਇਕੱਠੇ ਹੋ ਕੇ ਜੇ ਇਹ ਤਿੰਨ ਤੇ ਹੀ ਆਏ ਨੇ, ਹੁਣ ਇਹ ਵਾਪਸ ਆਉਣ ਦੇ ਨਾਲ ਕਿਹੜਾ ਪਹਾੜ ਡਿੱਗਿਆ ਗਿਆ? ਜਿਹੜੀਆਂ ਅਸਲ ਚੀਜ਼ਾਂ ਸੀ, ਜਦੋਂ ਤੱਕ ਅਕਾਲੀ ਦਲ ਉਹਨਾਂ ਤੇ ਵਿਚਾਰ ਨਹੀਂ ਕਰਦਾ, ਅਸੀਂ ਮਾਂਜੇ ਕਿਉਂ ਗਏ? ਅਕਾਲੀ ਦਲ ਦਾ ਵੋਟ ਬੈਂਕ ਹੁੰਦਾ ਸੀ ਸਿੱਖ ਤੇ ਦੂਜਾ ਵੋਟ ਬੈਂਕ ਹੁੰਦਾ ਸੀ ਕਿਸਾਨ। ਤਿੰਨ ਖੇਤੀ ਕਾਨੂੰਨਾਂ ਤੋਂ ਬਾਅਦ ਸਭ ਤੋਂ ਵੱਧ ਕਿਸਾਨਾਂ ਨੇ ਦੂਰੀਆਂ ਬਣਾਈਆਂ ਤੇ ਦੂਜਾ ਜਿਹੜਾ ਸਿੱਖ ਧਰਮ ਦਾ ਸਿਸਟਮ ਸੀ ਉਹਨੂੰ ਇਹ ਨਿਭਾ ਨਾ ਸਕੇ। ਇਹਨਾਂ ਦੇ ਰਾਜ ਦੇ ਵਿੱਚ ਕਥਿਤ ਰੂਪ ਦੇ ਵਿੱਚ ਬੇਅਦਬੀਆਂ ਹੋਈਆਂ, ਦੋ ਸਿੰਘ ਸ਼ਹੀਦ ਹੋ ਗਏ, ਕਹਿੰਦੇ ਜੀ ਸਾਨੂੰ ਤਾਂ ਬਦਨਾਮ ਬਹੁਤ ਕਰਤਾ। ਉਹ ਚੀਜ਼ ਕੀ ਅੱਜ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਉਸ ਗੱਲ ਤੇ ਆ ਖੜਾ। ਹੁਣ ਗੱਲ ਆ ਗਈ ਪਰਮਿੰਦਰ ਸਿੰਘ Dhindsa ਦੀ। ਪਰਮਿੰਦਰ ਸਿੰਘ Dhindsa ਆਪਦੇ ਪਿਤਾ ਨਾਲ ਬਹੁਤ ਜ਼ਿਆਦਾ ਲਗਾਓ ਸੀ, ਜਿਹਦਾ ਦ੍ਰਿਸ਼ ਭੋਗ ਤੇ ਵੀ ਅਸੀਂ ਦੇਖਿਆ, ਜਿੱਥੇ ਉਹਨਾਂ ਨੇ ਕਿਹਾ ਕਿ ਮੈਨੂੰ ਮਾਣ ਹੈ ਕਿ ਮੈਂ ਸਰਦਾਰ ਸੁਖਦੇਵ ਸਿੰਘ Dhindsa ਦਾ ਪੁੱਤਰ ਹਾਂ। ਉੱਥੇ ਇੱਕ ਗੱਲ ਸਰਦਾਰ ਸੁਖਬੀਰ ਸਿੰਘ ਨੇ ਕਹਿਤੀ ਕਿ ਮੈਨੂੰ Dhindsa ਸਾਹਿਬ ਨੇ ਕਿਹਾ ਸੀ ਅਕਾਲੀ ਦਲ ਦਾ ਰਲੇਵਾਂ ਕਰੋ, ਤੇ ਜਿਹੜੀ ਦੂਜੀ ਗੱਲ ਕਹੀ ਸੀ ਉਹ ਸੁਖਬੀਰ ਸਿੰਘ ਛੁਪਾ ਕੇ ਬਹਿ ਗਈ। ਉੱਥੇ ਜਿਹੜੇ ਹਾਜ਼ਰ ਨੇ ਉਹ ਕਹਿੰਦੇ ਇਹ ਵੀ ਕਿਹਾ ਸੀ ਕਿ ਜੇ ਅਕਾਲੀ ਦਲ ਦਾ ਰਲੇਵਾਂ ਕਰਨਾ ਤਾਂ ਸੁਖਬੀਰ ਸਿੰਘ ਤੈਨੂੰ ਕੁਰਬਾਨੀ ਦੇਣੀ ਪਊ, ਤੂੰ ਉਹਦਾ ਛੱਡ, ਤੂੰ ਤਿਆਗ ਕਰ। ਸਿੱਖ ਧਰਮ ਦੇ ਵਿੱਚ ਤਿਆਗ ਸਭ ਤੋਂ ਵੱਡਾ ਹੈ, ਉਹਨੂੰ ਜੱਫਾ ਮਾਰਨਾ ਨਹੀਂ। ਆਮ ਸਿਆਸੀ ਹਲਕਿਆਂ 'ਚ ਚਰਚਾ ਹੈ ਕਿ ਪਿਤਾ ਜੀ ਸੁਖਬੀਰ ਸਿੰਘ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਦੇ ਕੰਨ 'ਚ ਇੱਕ ਗੁਰ ਦੇ ਗਏ ਸੀ ਕਿ ਕਾਕਾ ਜੇ ਤੂੰ ਪ੍ਰਧਾਨਗੀ ਛੱਡਤੀ ਤੈਨੂੰ ਦੁਬਾਰਾ ਨਹੀਂ ਫਿਰ ਕਿਸੇ ਨੇ ਬਣਾਉਣਾ, ਨੇੜੇ ਨਹੀਂ ਲੱਗਣ ਦੇਣਾ। ਸਿੱਖ ਧਰਮ ਦੇ ਵਿੱਚ ਤਿਆਗ ਅੱਜ ਕਰ ਲਓ, ਕੱਲ੍ਹ ਨੂੰ ਕਰ ਲਓ, 6 ਮਹੀਨੇ ਨੂੰ ਕਰ ਲਿਓ, 2 ਸਾਲ ਨੂੰ ਕਰ ਲਿਓ, ਤਿਆਗ ਕਰਕੇ ਅਸਲੀ ਲੀਡਰਸ਼ਿਪ ਅੱਗੇ ਆਵੇ। ਇੱਕ ਸੁਖਦੇਵ ਇਹ ਪਰਮਿੰਦਰ Dhindsa ਕਹਿੰਦੇ ਨੇ, ਜਿਹੜਾ ਬੰਦਾ ਅਕਾਲ ਤਖਤ ਸਾਹਿਬ ਨੂੰ ਬੇਮੁਖ ਹੋ ਜਾਵੇ, ਉੱਥੇ ਕਹਿ ਕੇ ਫਸੀਲ ਤੇ ਖੜ ਕੇ ਗੱਲ ਮੰਨ ਕੇ ਉੱਥੋਂ ਮੁੱਕਰ ਜਾਵੇ। ਪੰਜਾਬੀ ਦੀ ਕਹਾਵਤ, ਮਰੇ ਮੁੱਕਰੇ ਦਾ ਕੋਈ ਇਲਾਜ ਨਹੀਂ। ਉਹ ਕਹਿੰਦੇ ਕਿਸੇ ਵੀ ਕੀਮਤ ਦੇ ਉੱਤੇ ਮੈਂ ਘੱਟੋ ਘੱਟ ਸੁਖਬੀਰ ਸਿੰਘ ਦੀ ਅਗਵਾਈ ਵਿੱਚ ਤਾਂ ਨਹੀਂ ਉਸ ਪਾਸੇ ਵੱਲ ਜਾ ਸਕਦਾ। ਕੋਈ ਨਵਾਂ ਸਿਸਟਮ ਬਣ ਗਿਆ ਕਹਿ ਨਹੀਂ ਸਕਦੇ। ਸਿਆਸਤ ਦੇ ਵਿੱਚ ਕੁਝ ਵੀ ਉਹ ਨਹੀਂ ਹੁੰਦਾ, ਸਮੇਂ ਸਿਰ ਇਹਦੇ ਵਿੱਚ ਤਬਦੀਲੀ ਵੀ ਆ ਜਾਂਦੀ ਹੈ। ਕੀ ਆਉਂਦਾ ਕੀ ਨਹੀਂ ਆਉਂਦਾ ਇਹ ਭਵਿੱਖ ਦੇ ਗਰਭ 'ਚ ਹੈ। ਹਾਲ ਦੀ ਘੜੀ ਪਰਮਿੰਦਰ ਸਿੰਘ Dhindsa ਨੇ ਉੱਠ ਰਹੀਆਂ ਕਿਆਸਰੀਆਂ ਨੂੰ ਖਤਮ ਕਰਤਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।